ਤਕਰੀਬਨ ਹੁਣ ਤੱਕ ਜਿੰਦਾ ਮੈਂ ਆ ਕੋਈ 20 ਤੋਂ ਉੱਪਰ ਮੁਕਦਮੇ ਰਜਿਸਟਰਡ ਹੋ ਚੁੱਕੇ ਆ ਕੋਈ 30 ਤੋਂ 35 ਜਿਹੜੇ ਕੂਇਜ਼ ਤੇ ਆ ਉਹ ਸਵਾਖਾਂ ਦੇ ਪਿੱਛੇ ਜਾ ਚੁੱਕੇ ਆ ਕੱਲ ਵੀ ਆਪਾਂ ਦੋ ਮੁਕਦਮੇ ਰਜਿਸਟਰਡ ਕੀਤੇ ਆ ਇੱਕ 95/25 ਇਹਦੇ ਵਿੱਚ ਸੋਬਨਜੀਤ ਸਿੰਘ son of ਕੁਲਦੀਪ ਸਿੰਘ ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ ਇਹਦੇ ਖਿਲਾਫ ਮੁਕਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ ਹੈ ਦੀ ਪੁਸ਼ਕਿਸ਼ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕਦਮਾ 96/25 ਦਰਜ ਕੀਤਾ ਗਿਆ ਇਹਦੇ ਵਿੱਚ ਸੁਖਵਿੰਦਰ ਸਿੰਘ son of ਅੰਗਦ ਸਿੰਘ ਰੰਧਾਵਾ ਕਲੋਨੀ ਪੈਣੀ মিয়া ਖਾਂ ਤੇ ਗੁਰਮੀਤ ਕੌਰ wife of ਸੁਖਵਿੰਦਰ ਸਿੰਘ ਵੀ ਸੇਮ ਐਡਰੈਸ ਆ ਪੈਣੀ মিয়া ਖਾਂ ਇਹਨਾਂ ਦੋਨਾਂ ਨੂੰ ਤ੍ਰਿਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ ਇਨਾਂ ਦੇ ਕਬਜ਼ੇ ਚੋਂ 3500 ਰੁਪਿਆ ਡਰੱਗ ਬਣੀ 20 ਗ੍ਰਾਮ ਹੈਰੋਨ ਤੇ ਕੰਪਿਊਟਰ ਟੰਡਾ ਬਰਾਮਦ ਹੋਇਆ ਇਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਹਨਾਂ ਦੀ ਪੁਸ਼ਕਿਸ਼ ਜਾਰੀ ਆ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ ਮੇਰੀ ਪਰ ਜੋ ਅਪੀਲ ਆ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵੀ ਬੰਦਾ ਜਿਹੜਾ ਕਿਉਂ ਜਿਹੜਾ ਜਿਹੜਾ ਹੈਰੋਨ ਸਮੈਕ ਵੇਚਦਾ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਇਹ ਦੋਨੋਂ ਮੀਆਂ ਬੀਬੀ ਆ ਇਹਨਾਂ ਦਾ ਵੀ ਅਜ ਰਿਮਾਂਡ ਲਿਆ ਗਿਆ ਇਹਨਾਂ ਦੀ ਵੀ ਪੁਸ਼ਕਿਸ਼ ਜਾਰੀ ਆ ਇਹਨਾਂ ਦੇ ਵੀ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਆਸ ਹੈ ਇਹ ਇਹਨਾਂ ਦੀ ਪੁਸ਼ਕਿਸ਼ ਅਜ ਰਿਮਾਂਡ ਲਿਆ ਆ ਇਹ ਪੁਸ਼ਕਿਸ਼ ਸਾਰਾ ਕੁਝ ਆ ਜਾਈ ਤਕਰੀਬਨ ਹੁਣ ਤੱਕ ਜਿਉਂਦਾ ਮੈਂ ਆ ਕੋਈ 20 ਤੋਂ ਉੱਪਰ ਮੁਕਦਮੇ ਰਜਿਸਟਰਡ ਹੋ ਚੁੱਕੇ ਆ ਕੋਈ 30 ਤੋਂ 35 ਜਿਹੜੇ ਕਿਉਂ ਜਿਹੜਾ ਉਸ ਸਵਾਖਾਂ ਦੇ ਪਿੱਛੇ ਜਾ ਚੁੱਕਿਆ ਕੱਲ ਵੀ ਆਪਾਂ ਦੋ ਮੁਕਦਮੇ ਰਜਿਸਟਰ ਕੀਤੇ ਆ ਇੱਕ 95/25 ਇਹਦੇ ਵਿੱਚ ਸੋਬਨਜੀਤ ਸਿੰਘ son of ਕੁਲਦੀਪ ਸਿੰਘ ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ 10 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ ਇਹਦੇ ਖਿਲਾਫ ਮੁਕਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ ਹੈ ਦੀ ਪੁਸ਼ਕਿਸ਼ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ ਇਸੇ ਤਰ੍ਹਾਂ ਹੀ ਕਾਲ ਇੱਕ ਹੋਰ ਮਕਦਮਾ 9625 ਦਰਜ ਕੀਤਾ ਗਿਆ ਇਹਦੇ ਵਿੱਚ ਸੁਖਵਿੰਦਰ ਸਿੰਘ son of ਅੰਗਦ ਸਿੰਘ ਰੰਧਾਵਾ ਕਲੋਨੀ ਪੈਣੀ মিয়া ਖਾਂ ਤੇ ਗੁਰਮੀਤ ਕੌਰ wife of ਸੁਖਵਿੰਦਰ ਸਿੰਘ ਵੀ ਸੇਮ ਐਡਰੈਸ ਆ ਪੈਣੀ মিয়া ਖਾਂ ਇਹਨਾਂ ਦੋਨਾਂ ਨੂੰ ਤ੍ਰਿਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਕਬਜ਼ੇ ਚੋਂ 3500 ਰੁਪਏ ਡਰੱਗ ਬਣੀ 20 ਗ੍ਰਾਮ ਹੈਰੋਨ ਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ ਇਨਾਂ ਦੇ ਖਿਲਾਫ ਹੀ ਮੁਕਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਚੁਕੀਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਇਹਨਾਂ ਦੀ ਪੁਸ਼ਕਿਸ਼ ਜਾਰੀ ਆ ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ ਮੇਰੀ ਪਰ ਜੋ ਅਪੀਲ ਆ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵੀ ਬੰਦਾ ਜਿਹੜਾ ਕਿਊਜ ਦੇ ਆ ਜਿਹੜਾ ਹੈਰੋਇਨ ਸਮੈਕ ਵੇਚਦਾ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਇਹ ਦੋਨੋਂ ਮੀਆਂ ਬੀਬੀ ਆ ਇਹਨਾਂ ਦਾ ਵੀ ਅੱਜ ਰਿਮਾਂਡ ਲਿਆ ਗਿਆ ਇਹਨਾਂ ਦੀ ਵੀ ਪੁਸ਼ਕਿਸ਼ ਜਾਰੀ ਆ ਇਹਨਾਂ ਦੇ ਵੀ ਹੋਰ ਵੀ ਕਾਫੀ classé on the